ਹਾਂ, ਬਥੇਰੇ ਛੰਮਣ ਪੜੇ ਨੇ। ਲੈ ਸੁਣੋ ਸਾਰੇ ਗੌਰ ਨਾਲ। ਛੱਛਾ ਬਾਬਾ ਸਵਰਗ
ਸਰਦਾਰ ਨਹੀਂ ਹੈ।
ਆਹ, ਸਰਦਾਰਨੀ ਤੇ ਸਰਦਾਰ ਜੋਗੀ ਸਿੰਘ, ਜੋਗਾ ਸਿੰਘ, ਪਿੰਡ ਬਾਬਾ ਬਖਤਪੁਰਾ।
ਜੋਗਾ ਸਿੰਘ, ਪਿੰਡ ਵਖਤ ਬਖਤਪੁਰਾ। ਬਖਤਪੁਰਾ
ਸਾਡੀ ਪੁੱਤਰੀ ਆ ਕੀ ਆ, ਬੀਬੀ ਬੀਬੀ ਪਿੰਜਲ ਆਹ ਖੜਦਾ ਜਾ
ਪ੍ਰਿੰਜਲ। ਮੈਂ ਪੜ੍ਹਦਾ ਮੈਂ ਪੜ੍ਹ ਦਿੰਦਾ ਜੀ।
ਪੜ ਓਏ।
ਲੈ ਮੈਂ ਪੜ੍ਹ ਦਿੰਦਾ ਜੀ।
ਖੜਜਾ। ਇਹਦਾ ਆਨੰਦ ਕਾਰਜ ਕਾਕਾ ਆ ਕੀ ਆ, ਜਸ਼ਨਪ੍ਰੀਤ ਪੁੱਤਰ।
ਜਸ਼ਨਪ੍ਰੀਤ ਸਿੰਘ।
ਕਾਕਾ ਜੀ, ਕਿਸੇ ਪੜ੍ਹੇ ਲਿਖੇ ਨੂੰ ਫੜਾ ਦੋ, ਨਿਬੇੜੋ ਪਰਾਂ ਕੰਮ,
ਉਹ ਤੂੰ ਪੜ੍ਹਦੇ ਯਾਰ, ਹੋਰ ਅੱਧਾ ਦਿਨ ਲਾ ਦੂਗਾ
ਮੈਂ ਪੜ੍ਹ ਦਿੰਦਾ ਜੀ,
ਪੜੂਗਾ।
ਇਹ।
ਮੈਂ ਪੜ੍ਹ ਦਿੰਦਾ ਜੀ।
ਖੜਾ ਹੋ ਕੇ ਸੁਣਾ ਪੁੱਤ ਸਾਰਿਆਂ ਨੂੰ, ਖੜਾ ਹੋ ਜਾ।
ਬਾਈ ਕੀ ਸੁਣਾ ਦਿੰਦਾ,
ਨਾ ਖੜਾ ਹੋ ਕੇ ਸੁਣਾ।
ਮੇਰੇ ਨੂੰ ਜ਼ਿਆਦੇ ਆਉਂਦਾ ਤੈਨੂੰ ਹੁਣ ਪੜੇਗਾ ਬਾਈ
ਮੈਂ ਪੜ੍ਹ ਦਿੰਦਾ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਰਦਾਰਨੀ ਤੇ ਸਰਦਾਰ ਜੋਗਾ ਸਿੰਘ, ਪਿੰਡ ਬਖਤਪੁਰਾ। ਸਾਡੀ ਸਪੁੱਤਰੀ ਬੀਬੀ ਪ੍ਰਿੰਜਲ ਦਾ ਸ਼ੁਭ ਆਨੰਦ ਕਾਰਜ ਜਸ਼ਨਪ੍ਰੀਤ ਸਿੰਘ ਪੁੱਤਰ ਛੋਟਾ ਸਿੰਘ ਵਾਸੀ ਪਿੰਡ ਸ਼ਾਇਲੀ ਦੇ ਨਾਲ ਹੋਣ ਨਿਯਮਤ ਹੋਇਆ ਹੈ। ਸਾਡੇ ਮੋਹ ਭਰੇ ਸੱਦੇ ਨੂੰ ਕਬੂਲ ਕਰਦੇ ਹੋਏ ਸਾਡੇ ਗ੍ਰਹਿ ਵਿਖੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਤੁਹਾਡੀ ਹਾਜ਼ਰੀ ਸਾਡੇ ਮੋਹ ਤੇ ਪ੍ਰਤੀਕ ਹੋਵੇਗੀ। ਦਿਨ ਵੀਰਵਾਰ ਬਾਰਾਂ ਦਸੰਬਰ, ਆਨੰਦ ਕਾਰਜ ਦਸ ਵਜੇ ਸਵੇਰੇ, ਸਵਾਗਤ ਬਰਾਤ ਨੌ ਵਜੇ। ਦਰਸ਼ਨ ਅਭਿਆਨ ਕੀ ਹੈ ਇਹ? ਦਰਸ਼ਨ ਅਭਿਆਲੀ ਸਮ ਹੈ ਗਲਤ ਜਿਹਾ ਲਿਖ ਰੱਖਿਆ।
ਅਭਿਲਾਸੀ, ਅਭਿਲਾਸੀ ਹੁੰਦਾ।
ਦਰਸ਼ਨ ਅਭਿਲਾਸ਼ੀ ਸਮੂਹ ਪਰਿਵਾਰ। ਆ ਮੋਬਾਈਲ ਨੰਬਰ ਆ ਗਿਆ ਜੀ ਨੀਚੇ।
ਠੀਕ ਹੈ, ਲੈ ਸ਼ਗਨ ਦੇਵਾਂ ਤੈਨੂੰ।
ਅੱਧਾ ਅੱਧਾ ਦੇ ਦੇ, ਅੱਧੀ ਇਹਨੇ ਪੜ੍ਹੀ ਹੈ, ਅੱਧੀ ਅੱਧੀ ਦੇ ਦੇ।
ਹੈਂ, ਲੈ
ਲੋੜ ਨਹੀਂ ਆਪਦਾ ਛਗਨ ਰੱਖੂ ਮੈਂ ਫੜ ਕੇ ਚਿੱਠੀ ਜੀ ਹੁਣ ਪਾੜ ਦੂੰ।
ਕੀ ਹੋ ਗਿਆ ਜੀ?
ਲੈ ਸ਼ਗਨ,
ਕੀ ਹੋ ਗਿਆ?
ਇਹਦੇ ਵੀ ਠੂਹਾ ਲੜ ਗਿਆ ਹੋਣਾ।
ਉਹ ਚੱਲ ਕੋਈ ਨਾ, ਤੂੰ ਆ
ਚੱਲ
ਕੋਈ ਨਾ ਬਾਈ।
ਪਿਆ ਚੱਕ।
ਇਹ ਵੀ ਸ਼ਗਨ ਪਾਓ।
ਹਾਂ, ਸ਼ਗਨ ਪਾਓ ਹੋਰ।
ਲੈ
ਓ ਰੱਬਾ ਤੇਰੀ ਦੁਨੀਆਦਾਰੀ ਸਾਨੂੰ ਆਈ ਰਾਸ ਨਹੀਂ।
ਆ ਗੇਟ ਜਾ ਲਾ ਦੇ।
ਚਲੋ, ਆਪਣਾ ਸੋਹਣਾ ਹੋ ਗਿਆ ਟਾਈਮ ਨਾਲ।
ਮੈਂ ਕਿਹਾ ਬਹੁਤ ਵਧੀਆ ਐ, ਇਹੋ ਜਿਹਾ ਕੋਈ ਉਹ ਦੇਖੀ ਨਹੀਂ ਕੋਈ ਸਿਸਟਮ ਕਦੇ ਕੀ ਹੈ।
ਨਾ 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 ਜੀ, ਬਹੁਤ ਵਧੀਆ, ਬਹੁਤ ਵਧੀਆ।
ਚਲੋ ਸਾਡੀ ਬੁਲਾਇਓ ਫਤਿਹ ਜੀ ਕੁੜੀ ਵਾਲਿਆਂ ਨੂੰ ਹੈ।
ਬਿਲਕੁਲ ਜੀ, ਬਿਲਕੁਲ।
ਬਾਕੀ ਭਾਈ ਜਵਾਕ ਤਾਂ ਟੈਲੀਫੋਨ ਤੇ ਗੱਲ ਕਰਦੇ ਰਹਿੰਦੇ ਨੇ, ਅਸੀਂ ਤਾਂ ਕਿੱਥੇ ਟੈਲੀਫੋਨ ਤੇ ਗੱਲ ਕਰਾਂਗੇ।
ਅਸੀਂ ਤਾਂ ਭਾਈ ਹੁਣ ਜ਼ਮਾਨਾ ਬਦਲ ਗਿਆ ਮੈਂਬਰ ਸਾਹਿਬ, ਉਹ ਗੱਲਾਂ ਨਹੀਂ ਰਹੀਆਂ ਨੇ ਹੁਣ ਹੈ।
ਇਹ ਗੱਲ ਹੈ।
ਹੁਣ ਤਾਂ ਸਿੱਧੀਆਂ ਗੱਲਾਂ ਕਰਦੇ ਨੇ।
ਲਾ ਪੁੱਤ ਪੈਰੀਂ ਹੱਥ।
ਠੀਕ ਹੈ ਜੀ, ਠੀਕ ਹੈ ਜੀ।
ਉਹ ਬ- ਇੱਕ ਗੱਲ ਹੋਰ ਦੱਸ ਦਿੰਦਾ ਤੁਹਾਨੂੰ ਮੈਂਬਰ ਸਾਹਿਬ, ਬਹੁਤ ਚਿੱਠੀਆਂ ਲੈ ਕੇ ਵਗ ਗਿਆ ਮੈਂ, ਪਰ ਅੱਜ ਤੱਕ ਕਦੇ ਕੋਈ ਜੱਟ ਦਾ ਪੁੱਤ ਮੈਂ ਪੈਰੀਂ ਹੱਥ ਲਾਉਂਦਾ ਨਹੀਂ ਦੇਖਿਆ। ਹਲੀਮੀ ਆ ਮੁੰਡੇ 'ਚ, ਸੰਸਕਾਰ ਨੇ ਇਹ।
ਇਹ ਇਹ ਚੀਜ਼ਾਂ ਬਾਈ ਦਿੱਤੇ ਹੋਏ ਨੇ ਸੰਸਕਾਰ ਇਹਨੂੰ ਵੀ ਪੁੱਤ ਸਿਰ ਤੇ ਪੱਗ ਬੰਨੀ ਐ, ਇਹਦੀ ਲਾਜ ਵੀ ਰੱਖੀ ਹੈ।
ਹਾਂ ਹਾਂ, ਮੁੰਡਾ ਸੋਹਣਾ ਸੁਨੱਖਾ ਵੀ ਹੈ, ਚੱਜਦਾ ਵੀ ਹੈ, ਪਰ ਸੰਸਕਾਰ ਵੀ ਨੇ, ਸਾਰਾ ਕੁਝ ਹੈ, ਕਾਮਯਾਬ ਹੋਊਗਾ ਜ਼ਿੰਦਗੀ 'ਚ।
ਨਾ ਛਨੱਖੇ ਦਾ ਨਹੀਂ ਅੰਤ ਬੁੱਥੀ।
ਚਲੋ ਚੰਗਾ।
ਚੰਗਾ ਫਿਰ ਮੈਨੂੰ ਤਾਂ ਦਿਓ ਜੀ ਇਜਾਜ਼ਤ। ਠੀਕ ਹੈ ਜੀ,
ਚਲੋ ਆਰਾਮ ਨਾਲ ਜਾਇਓ ਜੀ ਹਨਾ।
ਵਾਹ, ਨਾਲ ਨਿਗਾਹ ਮਾਰ ਲਿਓ ਉਧਰ, ਇੱਕੋ ਜਿਹੇ ਗੁਣ ਨੇ ਸਾਡੇ ਦੋਨਾਂ ਚ।
ਠੀਕ ਹੈ ਜੀ। ਤੁਹਾਡੇ ਕਣੀ ਬਸ ਕੋਈ ਨਹੀਂ, ਆ ਨੰਬਰ ਮੈਂ ਦੇ ਗਿਆ, ਕਰ ਲਿਓ ਗੱਲ।
ਆ ਇਕੱਠੀ ਰਹਿ ਰਿਹਾ ਸੀ, ਉਹ ਹੋ ਜਾਂਦਾ ਫਿਰ ਖਰਬੂਜੇ ਦੇ ਕੇ ਖਰਬੂਜਾ ਰੰਗ ਫੜ ਲੈਂਦਾ।
ਹੈ ਫੋਨ ਕਰ ਲਿਓ, ਮੈਂ ਨੰਬਰ ਦੇ ਰਿਹਾ।
ਆ ਕੋਈ ਨਾ ਕੋਈ ਨਾ।
ਚੰਗਾ, ਕੋਈ ਹੋਵੇ ਛੱਡੀ ਛੁੱਡੀ ਜੀ।
ਚੰਗਾ ਜੀ, ਹਾਂ ਠੀਕ ਹੈ, ਚੰਗਾ ਜੀ।
ਆਹ ਰਾਜਾ ਊਂ ਕਵਾਰੀ ਵੀ ਹੋਵੇ ਸੜੀ ਹੋਵੇ ਹੈ, ਕੋਈ ਨਾ।
ਚਾ ਕੋਈ ਨਹੀਂ, ਮੈਂ ਦੇਖੂੰਗਾ ਜੀ, ਦੇਖੂੰਗਾ।
ਚੱਲ ਹਾਂ ਚੰਗਾ ਜੀ, ਸਤਿ ਸ੍ਰੀ ਅਕਾਲ। ਚਲੋ ਵਧੀਆ ਹੋ ਗਿਆ ਭਾਗੂਆ ਹੈ।
ਓਏ ਅੱਖ ਕੱਢ ਕੇ ਨਨੰਗ ਬੈਰੀਆ, ਹੱਡ ਦੁੱਖ ਦੇ ਛਿਆਲ ਚ ਬੜੇ।
ਕੀ ਕਹੀ ਜਾਂਦਾ ਇਹ?
ਹਾਂ ਬੰਤਾ,
ਤੈਨੂੰ ਤਾਂ ਮੈਂ ਦੇਖੂੰ।
ਕਿ ਮੈਂ ਲੱਤਾਂ ਲਮਕਾਈ, ਕਿਵੇਂ
ਕੀ ਹੋ ਗਿਆ ਤੈਨੂੰ?
ਇਹਨੇ ਤੈਨੂੰ ਕੀ ਕਹਿਤਾ?
ਲੱਤਾਂ ਲਮਕਾਈ ਬੈਠਾ।
ਕੀ ਕਹਿਤਾ ਇਹਨੇ ਤੈਨੂੰ?
ਕਿਉਂ ਇਹਨੇ ਕਹੀ ਨਹੀਂ? ਇਹ ਇਹ ਕਿ ਮੈਂ ਕਹਿ ਰਿਹਾ ਵੀ ਪੜ੍ਹੇ ਲਿਖੇ ਨੂੰ ਫੜਾਓ ਚਿੱਠੀ, ਮੈਨੂੰ ਆਉਂਦਾ ਨਹੀਂ ਕੁਛ।
ਕੋਈ ਨਾ ਐਡੀ ਕਹਿੰਦਾ ਰੇ ਓਏ ਓਹ
ਹਾਂ, ਤੂੰ ਤੂੰ ਮਲੰਗਾ, ਤੂੰ ਮੇਰੇ ਉੱਤੋਂ ਦੀ ਚੱਲਦਾ ਹੈ। ਹਾਂ, ਤੈਨੂੰ ਕੀ ਲੋੜ ਤੇ ਚਿੱਠੀ ਪੜ੍ਹਨ ਦੀ ਜਦੋਂ ਮੈਂ ਪੜ੍ਹ ਰਿਹਾ, ਬੈਂਗਣ ਪੜ੍ਹ ਰਿਹਾ ਮੈਂ, ਮੈਨੂੰ ਤਾਂ ਚਿੱਠੀ ਨਹੀਂ ਮਨਜ਼ੂਰ ਇਹ,
ਮੈਂ ਕੀ ਕਰਾਂ ਜੀ? ਫਿਰ ਉਹ ਗਲਤ ਪੜੀ ਜਾਂਦੇ ਦੀ, ਮੈਂ ਤਾਂ ਪੜਤੀ।
ਨਹੀਂ ਤੇ ਚਿੱਠੀ ਤੂੰ ਬੱਚੇ
ਮਨਜ਼ੂਰ ਨੂੰ ਤੂੰ ਡੀਸੀ
ਮੈਨੂੰ ਤਾਂ ਚਿੱਠੀ ਨਹੀਂ ਮਨਜ਼ੂਰ
ਮੇਰੀ ਗੱਲ,
ਲੱਗਿਆ ਹੋਇਆ ਵੀ ਤੂੰ
ਆ।
ਸਮਾਂ ਇਜਾਜ਼ਤ ਨਹੀਂ ਦਿੰਦਾ ਦੀ, ਸਮਾਂ
ਚਿੱਠੀ ਮਨਜ਼ੂਰ ਕਰੇਗਾ?
ਲੈ ਥਾਲਾ ਛਮੇਂਦਾ ਓਏ, ਸਾਨੂੰ ਪੁੱਛ ਕੇ ਚੱਲਦੇ ਨੇ ਛਮੇ।
ਥੋੜਾ ਤੀ ਸਹੀ ਪੜ ਰਿਹਾ ਤੂੰ, ਹੌਲੀ ਪੜਦਾ ਥੋੜਾ ਜਿਹਾ। ਆਏ ਮੈਨੂੰ ਪਤਾ ਬੰਤਾ, ਕੋਈ ਨਾ।
ਆਉਂਦਾ ਤਾਂ ਹੈ ਨਹੀਂ ਤੈਨੂੰ, ਪੜ੍ਹਨੀ ਤਾਂ ਆਉਂਦੀ ਨਹੀਂ ਹੈਗੀ।
ਤਾਂ ਹੀ
ਹਾਂ ਮਰੀ ਜਾਂਦਾ।
ਇਹਨੂੰ ਕਹੀ ਜੀ ਮੈਂ ਤੇਰੇ ਵਿਆਹ 'ਚ ਹੀ ਵੱਢੂ ਇਹਨੂੰ।
ਓਏ ਕਿਉਂ ਕਲੇਸ਼
ਕਾ ਤੂੰ
ਮੈਂ ਤਾਂ ਚਾਹੇ ਤਾਂ ਮੈਂ ਮੈਂ ਤਾਂ ਜਰਾ ਆਨੀ ਬਹਾਨੀ ਲੜਾਈ ਭਾਲੂ ਵਿਆਹ 'ਚ, ਚਾਹੇ ਮੈਂ ਗਾਣੇ ਦੇ ਬੱਟੀ ਕੁੱਟਦਾ
ਪਾਉਣਾ ਸਾਗਣਾ ਦਾ ਦੇਣਾ ਮਰੇ ਯਾਰਾ,
ਫਿਰ ਚੰਗੀ ਗੱਲ ਹੈਗੀ ਕੋਈ ਇਹ?
ਇਹਨੂੰ। ਹਾਂ
ਦੱਸ, ਚੰਗੀ ਗੱਲ ਹੈ ਕੋਈ ਇਹ?
ਕੋਈ ਨਾ ਬਸ
ਐ ਨਾ ਕਰੋ ਜੀ।
ਹਾਂ,
ਚੱਲ ਖੜਾ ਹੋ ਮੇਰਾ ਵੀਰ,
ਰੰਗ ਚ ਭੰਗ ਪਾਉਣਾਗਾ ਤੂੰ।
ਲੈ ਮੈਂ ਮੈਂ ਤਾਂ ਬੈਠਾ ਜਰਾ।
ਖੜਾ ਹੋ ਜਾ। ਓ ਉਹਨੂੰ ਚੱਕ ਜਾ
ਨਾ ਤੂੰ ਕਿਹੜੀ ਗੱਲ ਰੁੱਸ ਕੇ ਭੱਜਿਆ ਇੱਥੋਂ, ਦੱਸ ਸੀ?
ਮੈਂ ਮੇਰਾ ਨਾਂ ਹੈਗਾ ਚਿੱਠੀ 'ਚ,
ਉਹ ਤੇਰਾ ਨਾਂ ਕਿਵੇਂ ਪਹੂਗਾ?
ਚਿੱਠੀ ਤਾਂ ਮੇਰੀ ਆਈ ਐ।
ਫਿਰ ਨਾਂ ਤਾਂ ਮੇਰਾ ਹੋਣਾ ਚਾਹੀਦਾ ਸੀ।
ਮੁੰਡੇ ਦੇ ਬਾਪ ਦਾ ਨਾਂ ਹੁੰਦਾ, ਮੁੰਡੇ ਦੇ
ਵਿਆਹ ਵਾਲੇ ਦਾ ਮੁੰਡਾ ਜੀ।
ਫਿਰ ਬਾਬਲ ਦਾ ਫਰਜ਼ ਤਾਂ ਮੈਂ ਨਿਭਾਇਆ, ਨਾਂ ਤਾਂ ਮੇਰਾ ਪੈਣਾ
ਮੁੰਡੇ ਦਾ ਨਾਂ ਹੁੰਦਾ।
ਮੇਰਾ ਸਾਲਾ
ਉਹ ਤੇਰੇ ਬਾਅਦ ਚੋਂ ਵਿਜ਼ਿਟਿੰਗ ਕਾਰਡ ਛਪਾ ਦਾਂਗੇ, ਬਾਅਦ ਚੋਂ ਛਪਾ ਦਾਂਗੇ ਤੇਰੇ ਕਾਰਡ।
ਚਾਹੀਦਾ ਸੀ। ਨਾ ਉਹ ਸਾਡੇ ਤਾਂ ਊਂ ਬਥੇਰੇ ਛੰਮਣਾ ਤੇ ਨੌ ਨੇ, ਮੈਂ ਇਹ ਜੇ ਨੌ ਦੀ ਧਾਰ ਮਾਰਦਾ।
ਆ ਮੇਰਾ ਸਾਲਾ ਗੁੱਡੀ ਦਾ ਪ੍ਰਾਹੁਣਾ ਬਣ ਕੇ ਬਹਿ ਗਿਆ, ਲੈ ਆਕੜ
ਆ
ਆ ਜਾ ਓਏ, ਚੱਲ
ਗਿਆ। ਚੱਲ ਮੇਰਾ ਵੀਰ ਖੜਾ ਹੋ, ਆਪਾਂ ਚੱਲਦੇ ਆ।
ਆ ਦੇਖ,
ਹੌਦੀ
ਆ ਜਾ।
ਇਹਨੇ
ਜਨਾ ਡਿੱਗ ਪਿਆ ਜੀ ਬਾਹਰੇ ਆ
ਓ
ਕੇਸਲੇ ਖਾਣੇ ਨੇ ਗੱਲ ਨਹੀਂ ਬਾਤ
ਜਾਓ,
ਐ
ਵੇਣੇ।
ਚੱਲ, ਕਾਹਨੂੰ ਤੂੰ
ਹਾਂ,
ਬਾਹਰੇ ਆ ਜਾਓ ਜੀ।
ਨਾ ਬੋਲ ਅੱਜ ਦਾ, ਅੱਜ ਦਾ ਦਿਨ ਨਾ ਬੋਲਣਾ।
ਤੂੰ ਹੱਥ ਲਾ ਦੇ।
ਚੱਲ
ਹੱਥ ਲਾ ਦੇ ਨਾਲੇ ਹੋਰ।
ਉਹ ਗੁੱਸਾ ਕਰਦਾ ਹੈ।
ਹਾਂ, ਵਿਆਹ ਦੀ ਹਵਾ ਨਾ ਮਾਰ ਵੀ ਖਾਨੀ ਵਿਆਹ ਹੋ ਗਿਆ ਤੇਰਾ, ਕਿੱਡਾ ਕਰਾਜਾ ਬਣ ਗਿਆ
ਮੇਰੀ ਗੱਲ ਤਾਂ ਸੁਣ ਲੈ ਓਏ।
ਤੂੰ ਵਿਆਹ 'ਚ
ਤੂੰ।
ਆਹ ਤੇ
ਬੜੀ ਫਿਰ, ਵਿਆਹ 'ਚ ਬੜੀ ਫਿਰ।
ਹਾਂ, ਮੈਂ ਟਿੰਡੀਆਂ ਲੈਣ ਆਉਣੀਆਂ ਨੇ ਤੇਰੇ ਵਿਆਹ 'ਚ, ਮੈਨੂੰ ਤਾਂ ਰੋਜ਼ ਹੀ ਵਿਆਹ ਰਹਿੰਦੇ ਨੇ।
ਕੰਜਰ ਦਾ ਬਾਈ ਜਾ ਪੁੱਤ, ਅੰਦਰ ਬਾ,
ਇਹ ਰੋਜ਼ ਕਲੇਸ਼ ਪਾਉਂਦਾ ਗਾ ਇਹ।
ਹਾਂ,
ਕੀ ਗੱਲ? ਮੈਂ ਤੇਰਾ ਕੀ ਮਾੜਾ ਕਰਤਾ?
ਅੰਦਰ ਵਗ ਜਾ।
ਮੈਂ ਤੇਰਾ ਕੀ ਮਾੜਾ ਕਰਤਾ ਓਏ?
ਓਏ ਨਾ ਓਏ,
ਅਸੀਂ ਮਾੜਾ ਮੇਰੇ ਸਾਲੇ ਨੂੰ ਹੌਦੀ 'ਚ ਵੜ ਕੇ ਕੁੱਟੂਗਾ ਮੈਂ ਤੇ ਹੋਰਾਂ ਬਾਜੀ
ਕਿਉਂ ਲੜਦੇ ਹੋ ਮੇਰੇ ਯਾਰਾ?
ਕਰਾ ਕੇ ਲੰਡਾ ਜਾ ਛਾਗਣਾ, ਮੇਰਾ ਛਾਲਾ ਮੈਨੂੰ ਮਲੰਗੀ ਦੱਸਦਾ ਲੈ।
ਕਰਦਾ ਹੋਵੇਂ। ਹਾਂ, ਮਲੰਗੀਆਂ ਤੋਂ ਤਾਂ ਕੀ ਫੜਾ ਮਾਰਦਾ ਦੀ, ਕਰਾਉਣਾ ਤੂੰ ਕਬੱਡੀ ਕੱਪ।
ਹਾਂ, ਫੜਾ ਮਾਰਦਾ ਕਰਾਉਂਦਾ ਤੇ ਉੱਥੇ ਇਕੱਤੀ ਸੌ ਵਾਲੇ ਕਰਾਉਂਦਾ ਤੀ ਛੋਟੇ ਕਬੱਡੀ ਕੱਪ ਮੈਂ ਜਵਾਕਾਂ ਜਾਂਦੇ।
ਹਾਂ, ਆਹ ਕਰਾਉਂਦਾ ਤੀ ਤੂੰ।
ਆ ਜਾ
ਹਾਂ
ਚੱਲ
ਤੇਰੇ ਕਹੇ ਤੋਂ ਕੋਈ ਜੀਰੀ 'ਚ ਕੱਖ ਦਾ ਕੱਢਣ ਨਹੀਂ ਆਉਂਦਾ।
ਕਾਲੂ ਮੇਰਾ ਵੀਰ,
ਲੈ ਆਉਂਦਾ ਨਹੀਂ
ਹਾਂ, ਵੱਡਾ ਏ ਹੋਮਲੈਂਡ ਕੋਲ ਆ, ਕਹਿੰਦਾ ਮੇਰੇ ਪੜਦਾਦਿਆਂ ਦੀ ਜਗ੍ਹਾ।
ਚੱਲ ਤੂੰ, ਮੈਂ
ਹੈਗੀ ਇੱਥੇ ਦੇ ਵੱਡ ਵਡੇਰਿਆਂ ਦੀ ਜਗ੍ਹਾ ਉੱਥੇ ਹੋਮਲੈਂਡ ਚ।
ਆ
ਚੱਲ ਰਖੜਾ ਮਾਰੂ ਮੈਂ, ਚੱਲ ਅੰਦਰ
ਹਾਂ
ਕੁੜੀ ਦਾ ਲੈ ਕੇ ਨਿਕਲਣਗੇ ਜੀ ਵੱਡੇ ਵੱਡੇ ਤੁਹਾਡੇ।
ਹਾਂ,
ਹਾਂ,
ਚੱਲ।
ਚੱਲ ਚੱਬ ਕਿਉਂ ਲੜੀ ਜਾਂਦਾ ਮੇਰਾ ਯਾਰਾ?
ਵੱਡਾ ਤੂੰ ਤਾਂ, ਮੈਂ ਤਾਂ ਧਾਰ ਨਹੀਂ ਮਾਰਦਾ ਤੇਰੇ ਵਿਆਹ ਦੀ। ਹਾਂ, ਮੈਂ ਤਾਂ ਝੋਲੀ ਅੜਦਾ ਵੀ ਹੋਵੇ ਨਾ ਤੇਰਾ ਇਹ ਜਦਾ।
ਆਇਆ ਆਇਆ ਓਏ, ਐ ਨੀ ਬੋਲਦਾ ਹੁੰਦਾ, ਆ ਜਾ।
ਹਾਂ ਹਾਂ,
ਖੇਤ ਚੱਲਦੇ ਆ, ਇੱਧਰ ਖੇਤ ਚੱਲਦੇ ਆ।
ਤੇਰਾ ਜਵਾਕ ਖੇਤ ਕਾਹਨੂੰ ਲਿਜਾਣਾ?
ਮਲੰਗ ਮੇਰਾ ਛੜਾ ਤੇਰੇ, ਮੈਨੂੰ ਤਾਂ ਰੋਜ਼ ਵਿਆਹ ਰਹਿੰਦੇ ਨੇ।
ਇਹ ਤਾਂ ਖੇਤ ਦਾ ਕੀ ਕੰਮ ਇਹਦਾ? ਖੇਤ ਨਹੀਂ ਲਿਜਾਂਦਾ ਹੁੰਦੇ ਬੰਦੇ ਨੂੰ।
ਲੋੜ ਨਹੀਂ ਓਏ, ਮੈਂ ਨਹੀਂ ਇਹ ਤੇਰੇ ਵਿਆਹ ਤੇ ਵੜਦਾ, ਮੈਂ
ਖੇਤ ਵਗ ਚੱਲ,
ਆ ਜਾ ਆ ਜਾ ਓਏ ਆ ਜਾ ਮੇਰੇ
ਘਰੀ ਨਹੀਂ ਵੜਦਾ।
ਓਏ ਤੂੰ ਟਲ ਜਾ
ਸਾਲ ਤਾਂ ਉਹੀ ਆਕੜ ਗਿਆ। ਆਇਆ ਕਾਹਨੂੰ ਖੇਤ ਲਿਜਾਣਾ, ਅੰਦਰ ਬਾੜੇ ਨੂੰ ਬੰਦੇ ਦਾ ਕੀ ਕੰਮ ਖੇਤ?
ਖੇਤ ਵਗ ਚੱਲ। ਉਹ ਫੇਰ ਲੜਨਗੇ।
ਓਏ ਇਹਦਾ ਵਾਧਾ ਬਲੱਡ ਪ੍ਰੈਸ਼ਰ ਆ, ਕਾਹਨੂੰ ਕੰਜਦੇ ਨੂੰ ਇਹਦਾ ਨਾਂ ਨੂੰ ਇਹਦਾ ਬੋਲ ਦਿੰਦਾ ਕਲੇਸੀ ਦਾ ਨਾਂ ਬੋਲ ਦਿੰਦਾ ਵੀ ਤੇਰਾ ਨਾਂ ਮੂਹਰੇ ਆ।
ਮੈਂ ਉਹੀ ਕਰਾਂ, ਕਿਉਂ ਲੜਾਈ ਜਾਂਦੇ ਹੋ? ਤੈਨੂੰ ਖੇਤ ਤੋੜ ਤੈਨੂੰ ਖੇਤ ਤੋੜ ਦੋ।
ਮੇਰੇ ਥਾਲੇ ਨੇ ਜੜਾਂ ਦੁੱਖੋਂ ਲਾਰ ਕੇ ਨੇ ਟੁੱਟਦੀ ਨਹੀਂ। ਆਲੂਆਂ ਤੋਂ ਮਰੂ ਭਰ ਕੇ ਬੁੱਠੀ ਮੈਂ ਨਾ ਜੀ ਪੈਸੇ ਲੈ ਕੇ ਆਏ ਨੇ।
ਪ੍ਰਧਾਨ ਜੀ ਉਰੇ ਕਾ ਤੋਂ ਜੀ ਆ ਕੇ ਹੈ? ਇਹ ਤਾਂ ਕਰੜੇ ਹੁੰਦੇ ਨੇ, ਇੱਟ ਬਿਨਾਂ ਨਹੀਂ ਫੁੱਟਦਾ।
ਟੈਂਕੀ ਲੈਣਾ ਫਿਰ ਤੂੰ ਜਾ,
ਕੀ ਹੋ ਗਿਆ ਜੀ, ਐਂ ਕਾਹਤੋਂ ਕਰਨ ਲੱਗ ਗਏ?
ਮੇਰੇ ਮੱਥੇ ਨਾ ਲੱਗਿਆ ਕਰ ਤੂੰ। ਮੇਰੇ ਉੱਤੋਂ ਦੀ ਕਿਵੇਂ ਚੱਲਦਾ?
ਮੈਂ ਉੱਤੋਂ ਦੀ ਗੱਲ, ਉਹ ਪਤਾ ਹੀ ਕੀ ਹੁੰਦਾ, ਉਹ ਗਲਤ ਬੜੀ ਨੇ, ਉਹ ਫਿਰ ਐਂ ਮੰਨਦੇ, ਵਹਿਮ ਮੰਨਦੇ ਹੁੰਦੇ ਨੇ।
ਤੈਨੂੰ ਲੋੜ ਕੀਤੀ ਚਿੱਠੀ ਪੜ੍ਹਨ ਦੀ ਜਦੋਂ ਮੈਂ ਪੜ੍ਹ ਰਿਹਾ? ਲੈ ਮੁਕਲਾਬਾ, ਮੈਂ ਤਾਂ ਚਿੱਠੀ ਨਹੀਂ ਮੰਨਦਾ, ਇਹ ਜੀ ਚਿੱਠੀ ਹੁੰਦੀ ਆ ਕਿਤੇ।
ਚੱਲ ਆਪਾਂ ਆਪਣਾ ਹਿਸਾਬ ਹੋਰ ਕੋਈ ਉਹਨਾਂ ਦਾ ਕੋਈ ਹੋਰ ਹੋਣਾ, ਆਪਾਂ ਕਿਉਂ ਵਿੱਚ ਪੰਗਾ ਲੈਣਾ?
ਆਹ ਤੈਨੂੰ ਮੈਨੂੰ ਤਾਂ ਲੋੜ ਹੀ ਨਹੀਂ ਬੁਲਾਉਣ ਦੀ। ਅਕੇ ਤੂੰ ਅਕੇ ਦਲਛੀ ਕਰਦਾ ਸਾਡੇ ਵਿਆਹ 'ਤੇ।
ਐਂ ਨਾ ਕਰੇ। ਲੈ ਆਪਾਂ ਕਿਉਂ ਕਰਾਂਗੇ, ਲੈ ਆਪਾਂ ਨੂੰ ਕੀ ਲੋੜ ਹੈ?
ਹਾਂ
ਇਹਦਾ ਫਿਰ ਸਾਡੇ ਮੇਰੇ ਸ਼ੇਰ ਵਰਗੇ, ਬਾਪੂਆਂ ਵਰਗੇ ਉਹ ਹੈ।
ਉਹ ਮੈਂ ਨਹੀਂ ਕੰਮੀ ਵਾਲਾ ਦੂਰ ਰਹਿ। ਦੇਖ ਲਿਹਾਜ਼ ਬਛੱਕਾ ਪਹਿਲਾਂ ਮੇਰਾ ਮੁਲਾਜ਼ਮ ਹੈ ਤੂੰ ਮੇਰੇ ਕੋਲੇ, ਪਰ ਉਹ ਗੱਲ ਵੱਖ ਹੈ।
ਮੈਂ ਕੋਈ ਗਲਤ ਕੀ ਕਰਿਆ ਜੀ? ਐ ਕਿ ਵੀਹ ਵਾਰੀ ਬੇਇੱਜ਼ਤੀ ਤਾਂ ਆਪਣੀ ਵੀਹ ਵਾਰੀ ਹੋਈ, ਐ ਕੀ ਹੁੰਦਾ? ਮੈਨੂੰ ਮੇਰੇ ਸਾਹਮਣੇ ਹੋਈ ਆ, ਕਿਸੇ ਨੂੰ ਨਹੀਂ ਦੱਸਦੇ ਆਪਾਂ।
ਐ ਸਕੀਰੀ ਵਾਲੇ ਬੰਦੇ ਖੜੇ ਨੇ ਲਵੇ।
ਚੱਲ ਹੋ ਗਈ, ਹਵਾ ਗਈ, ਐ ਕੀ ਹੁੰਦਾ ਫਿਰ ਹੁਣ?
ਲੈ ਆ ਕੇ ਉਹ ਕਿਵੇਂ ਬੋਲਦਾ ਜੱਥਾ ਜਾ ਕੇ ਖਾਰ ਖਾਂਦਾ।
ਵੀਹ ਵਾਰੀ ਹੋਈ ਆ ਇਹ ਜੀ ਬੇਇੱਜ਼ਤੀ ਆਪਣੀ।
ਮੈਂ ਇਹੋ ਜਿਹਾ ਬੰਦਾ, ਮੈਂ ਜ਼ਹਿਰ ਖਾ ਲੂੰ, ਮੈਂ ਕਿਸੇ ਤੋਂ ਖਾਰ ਨਹੀਂ ਖਾਂਦਾ।
ਮੈਂ ਉਹ ਇਹਨਾਂ ਨੂੰ ਕੀ ਪਤਾ ਇਹਦਾ, ਉਹ ਨੇ ਬੌਲੇ ਨੇ ਤਾਂ।
ਆਹ
ਹੋ ਸ਼ੇਰ ਆ ਮੇਰਾ ਸ਼ੇਰ ਜੀ।
ਹੋਰ ਫਿਰ
ਹਾਂ, ਅੱਜ ਕੀ ਕਰਨਾ ਫਿਰ?
ਕਰਨਾ ਕੀ ਆ? ਬਸ ਬੋਤਲ ਲਿਆਉਣੇ ਹੱਥ ਨੇ, ਮੈਂ ਤਾਂ ਪੈਗ ਲਾ ਕੇ ਇੱਥੇ ਪਊ, ਮੈਂ ਨਾ ਘਰੇ ਜਾਵਾਂ। ਮੈਂ ਤਾਂ ਪ੍ਰੀਤੋ ਜੀ ਦਾ ਵੀ ਲਾਹੂੰ ਰੱਖਾ ਹੁਣ।
ਕਿਉਂ?
ਨਾ ਆਪਾਂ ਨਾ
ਮੈਂ ਉਹ ਕਹਿੰਦਾ ਕੀ ਕਿਵੇਂ ਕਰਨਾ ਆਪਣੇ ਟੋਲ ਪਲਾਜ਼ੇ ਦਾ
ਟੁਲ ਪਲਾਜੇ ਦਾ ਬਸ ਕੱਲ ਨੂੰ ਦੰਨਿਆ ਹਰੀ ਝੰਡੀ।
ਹੈ?
ਹਾਂ ਕੱਲ ਨੂੰ ਹਰੀ ਝੰਡੀ ਦੰਨਿਆ ਹੈ।
ਫਿਰ ਉਹ ਬੂਥ ਜਾ ਬੂਥ ਕਿੱਥੇ ਪਿਆ?
ਉਹ ਤਾਂ ਲਿਆਂਦਾ ਉੱਥੇ ਪਿਆ ਮੇਰਾ ਰੱਖਿਆ ਕਿਤੇ, ਉਹ ਉਹਦੇ ਪਰਾਂ ਉਹ ਪਲੇੜਿਆਂ ਚ ਪਿਆ ਉਹਦੇ ਕੋਲ ਮੱਕੀ ਜੀ ਚ।
ਕਿੱਥੇ? ਅੱਛਾ, ਮਿਸਤਰੀ ਆਊਗੀ?
ਹਾਂ ਕੱਲ ਨੂੰ ਕਰਕੇ ਫਿੱਟ ਰਾਤੋਂ ਰਾਤ ਆਪ ਹੀ ਕਰਨਾ ਪਊ, ਮਿਸਤਰੀ ਨੂੰ ਕੋਈ ਆਉਂਦਾ।
ਅੱਛਾ,
ਉਹ ਤਾਂ ਆਪ ਹੀ ਕਰਕੇ ਫਿੱਟ ਲਾ ਦੂੰ। ਤੈਂ ਤਾਂ ਤੇਰਾ ਕੰਮ ਕੱਲਾ ਕੰਪਿਊਟਰ ਤੇ ਹੈ, ਤੈਂ ਕੰਪਿਊਟਰ ਤੇ ਬੈਠਣਾ।
ਮੈਂ ਫਿਰ ਬਾਈ ਮੈਨੂੰ ਨਹੀਂ ਪਤਾ ਹੈਗਾ, ਇੱਕ ਬੰਦਾ ਵੀ ਚਾਹੀਦਾ ਹੈਗਾ ਮੈਨੂੰ ਤਾਂ। ਉੱਥੇ ਉੱਥੇ ਲੜਨ ਲੱਗ ਜਾਂਦੇ ਹੁੰਦੇ ਨੇ ਟੋਲ ਪਲਾਜ਼ੇ ਦਾ ਲੋਕ ਪਰਚੀ ਪਿੱਛੇ।
ਮੈਂ ਹੈਗਾ ਜਦੋਂ ਮੈਂ ਨਾਲ ਬੈਠੂ ਤੇਰੇ,
ਬੰਦੂਕ ਆਪਣੀ ਉਹ ਤਾਂ ਆਪਣੀ
ਉਹ ਸਾਰਾ ਕੁਛ ਹੋਊ, ਤੂੰ ਟੈਨਸ਼ਨ ਨਾ ਲੈ।
ਉਹ ਤਾਂ ਵੇਚਤੀ ਤੀ।
ਕੱਲ ਉਹ ਹੋਰ ਬਥੇਰਾ ਆਇਆ ਛਲਾ ਛਲੇ ਦੀ ਘਾਟ ਹੈ ਯਾਰ, ਮੈਂ ਤਾਂ ਹੁਣ ਲਹਾ ਦਾਂ ਗੱਡੀ ਅਛਲੇ ਦੀ।
ਫਿਰ ਕਰੋ ਆਸਲੇ ਦਾ ਕੋਈ ਹੀਲਾ।
ਇਹ 'ਚ ਤਾਂ ਹੋਰ ਹੈ, ਇਹ 'ਚ ਤਾਂ ਪੈਸਾ ਬਾਹਲਾ ਹੈ, ਬੈਗ ਬੈਗ ਭਰੇ ਭਰਾਏ।
ਪੈਸਾ ਤਾਂ ਬਹੁਤ ਹੈ ਪਾਇਆ ਹੂੰ, ਹਰੇਕ ਬੰਦਾ ਲੰਘੂ, ਦੋ ਸਾਲ ਲੈ ਲਿਆ ਕਰਾਂਗੇ।
ਹਾਂ ਦੇਖ ਤੁਰ ਕੇ ਜਾਂਦਾ ਕੋਈ, ਉਹਦੇ ਵੀ ਪੈਸੇ ਲੈਣੇ ਨੇ, ਠੀਕ ਹੈ।
ਹਾਂ ਹਾਂ,
ਸਾਈਕਲ ਤੇ ਆ, ਰੇਹੜੀ ਤੇ ਆ, ਕੋਈ ਕੱਖਾਂ ਲਈ ਜਾਂਦੀ ਆ, ਉਹ ਤੋਂ ਵੀ ਪੈਸੇ। ਪੈਸੇ ਨੂੰ ਨਹੀਂ ਬਖਸ਼ਣਾ ਜਦ ਟਰੱਕ ਵਾਲਾ ਜਾਂਦਾ ਪੰਜ ਹਜ਼ਾਰ ਕਾ।
ਨਾ ਪੈਦਲ ਬੰਦਾ ਤਾਂ ਫਰੀ ਹੁੰਦਾ ਕਹਿੰਦੇ
ਨਾ ਨਾ ਮੈਂ ਆਪਣੇ ਤੇ ਪੈਦਲ ਨਹੀਂ ਫਿਰ ਫਰੀ ਫਰੂ ਨਹੀਂ ਕਰਦੇ ਹੈਗੇ।
ਹੈ। ਆਪਾਂ ਐਂ ਕਰ ਲਾਂਗੇ, ਮੋਟਰਸਾਈਕਲ ਵਾਲੇ ਤੋਂ ਦੋ ਸੌ, ਟਰੱਕ ਵਾਲੇ ਤੋਂ ਚਾਰ ਸੌ, ਪੈਦਲ ਵਾਲੇ ਫਰੀ।
ਚਾਰ ਸੌ ਨਾਲ ਥੋੜੂ ਘਰ ਪੂਰਾ ਹੋਊ, ਟਰੱਕ ਵਾਲੇ ਤੋਂ ਘੱਟੋ ਘੱਟ ਚਾਰ ਹਜ਼ਾਰ ਰੱਖ ਬਈ।
ਕੌਣ ਆਊਗਾ? ਬੂਥੜ ਕੁੱਟ ਜੂ ਕੋਈ ਆਪਣਾ ਇੱਥੇ,
ਨਾ ਆਇਆ ਇੱਕ ਮੈਂ ਉਹਦੇ ਲੁੱਕ ਪਲਾਟ ਵਾਲੇ ਬਥੇਰੇ ਲੰਘਦੇ ਨੇ ਟਰੱਕ।
ਉਹ ਆਪਣਾ ਇਹ ਬੂਥੜ ਕੁੱਟ ਦੇਣਗੇ ਰਲ ਕੇ। ਇਹੋ ਜਿਹਾ ਚਾਰ ਹਜ਼ਾਰ ਕੌਣ ਦਿੰਦਾ ਹੁੰਦਾ ਹੈਗਾ? ਅਗਲਾ ਟੈਂਕੀ ਨਹੀਂ ਭਰਾਊ।
ਫਿਰ ਦੇਖ ਕੇ ਜੇ ਕਰ ਲੈ, ਦੇਖ ਕੇ ਜੇ ਕਰ ਲੈ, ਛੋਟੇ ਹਾਥੀ ਦੇ ਕਿੰਨੇ ਕਰਨੇ ਨੇ?
ਆ ਇਹਦਾ ਪੰਜ ਹੱਦ ਦਾ ਚਾਰ ਪੰਜ ਸੌ ਹੁੰਦੀ ਹੈ।
ਬਾਏ ਕਰ ਲੈ ਫਿਰ ਪੰਜ ਸੌ ਕਰ ਲੈ ਫਿਰ।
ਹਾਂ, ਐ ਕੋਠੀ ਪਾਉਣ ਨੂੰ ਫਿਰਦੇ ਤਾਂ ਵੀ ਦੋ ਦਿਨਾਂ ਚ ਕੋਠੀ ਪੈ ਜੂ।
ਚਲੋ ਕੋਠੀ ਪਰ ਮਹੀਨੇ ਨੂੰ ਪੈ ਤੂੰ ਪੈ ਤਾਂ ਜਾਊ।
ਜਰਦੇ ਦੀ ਪੁੜੀ ਲਾ ਕੇ ਦੇਵਾਂ?
ਲਿਆ ਦੇ ਜੇ ਹੈਗਾ ਕੋਈ ਰੁਪਈਆ, ਉਹ ਲਿਆ ਨਹੀਂ ਤੈਨੂੰ ਖਾਈ।
ਗੂਗਲ ਪੇ ਚ ਪਏ ਨੇ।
ਹਾਂ, ਗੁੰਪੇ ਲੱਗਾ ਚਲਾਉਣ ਤੂੰ।
ਹੂੰ ਹਾਂ ਚੱਲਦਾ ਮੇਰੇ ਲਵੇ ਕਦੋਂ ਦਾ ਵੀਹ ਵਾਰੀ ਤਾਂ ਜਦ ਤੇਰੀ ਪੁੜੀ ਦਬਾਤੀ ਸੁਣੀ ਤੇ ਪਹਿਲਾਂ।
ਵਧੀਆ ਗੱਲ ਹੈ ਫਿਰ। ਨਾ ਵਧੀਆ ਗੱਲ ਹੈ।
ਹੈਂ
ਉਹਨਾਂ ਨੂੰ ਨਾ ਦੱਸੀ ਵੀ ਖੇਤ ਗਿਆ ਕਿ ਆਪਾਂ ਨੂੰ ਤਾਂ ਪਤਾ ਨਹੀਂ।
ਮੈਂ ਤਾਂ ਦੱਸ ਕੇ ਨਹੀਂ ਆਇਆ ਮੈਂ ਤਾਂ।
ਹਾਂ, ਲੋੜ ਹੀ ਨਹੀਂ ਇਹਨਾਂ ਦੇ ਮੂੰਹ ਨਾ ਲੱਗਿਆ ਕਰ, ਕੋਈ ਲੋੜ ਨਹੀਂ ਵਿਆਹ ਬੂਹ ਚ ਵੜਨ ਦੀ, ਆਪਾਂ ਤਾਂ ਆਪਣੇ ਟੂਲ ਤੇ ਰਹਾਂਗੇ। ਉਹ ਬਰਾਤ ਤੇ ਜੀ ਉੱਥੋਂ ਦੀ ਲੰਘੂ ਜੱਛੇ ਜੀ, ਉਦੋਂ ਸਾਰੀਆਂ ਗੱਡੀਆਂ ਤੋਂ ਟੂਲ ਲਾਉਂ ਉਦਾਂ ਹੀ ਅੜੂ।
ਹਾਂ ਹਾਂ
ਹੈਂ, ਹਾਂ, ਉਹਦੇ ਕੱਟੂ ਪਰਚੀਆਂ।
ਉਹਦੇ ਕੱਟਾਂਗੇ ਪਰਚੀਆਂ ਪਰ।
ਬੱਸ ਜਿਹੜੀ ਬੱਸ ਕਰਾਉਣ ਗਏ ਗਿਆਰਾਂ ਹਜ਼ਾਰ ਲਊ ਬੱਸ ਦਾ, ਨਹੀਂ ਕੋਈ ਲੰਘਣ ਨਹੀਂ ਦਿੰਦਾ।
ਹਾਂ
ਜਾਂ ਵਗ ਜਾਓ ਫਿਰ, ਹੋਰ ਕਿਤੋਂ ਦੀ ਰਾਹ ਨਹੀਂ ਕਿੱਥੋਂ
ਹਾਂ ਬੰਦੂਕ ਦਾ ਹੀਲਾ ਕਰ ਲਓ। ਮੇਰੀ ਗੱਲ ਸੁਣ, ਬੰਦੂਕ ਦੀ ਆਪਾਂ ਨੂੰ ਹੁਣ ਬਹੁਤ ਲੋੜ ਹੈ।
ਬੰਦੂਕ ਦਾ ਤਾਂ ਕਰ ਲੈਣਾ।
ਉਹ ਵੀ ਜੋ ਖੈਵਾ ਚੀਜ਼ ਕਿਤੇ ਦਿਖਾ ਦਿਆ ਕਰਾਂਗੇ, ਕਿੱਡੀ ਕੁ ਗੱਲ ਹੈ। ਟੋਲ ਪਲਾਜ਼ੇ ਤੇ ਵੀਹ ਵਾਰੀ ਲੜਾਈ ਪਊ ਆਪਣੀ, ਦਿਖਾ ਦਿਆ ਕਰਾਂਗੇ।
ਹਾਂ, ਨਹੀਂ ਬੰਦੂਕ ਦਾ ਤਾਂ ਮੈਂ ਕਰ ਦੇਣਾ ਹੱਲ। ਇਹਦਾ ਤਾਂ ਹੋਰ ਹੈ, ਵਿਆਹ ਵੇਲੇ ਤਾਂ ਪੈਸਾ ਖਾਸਾ ਬਣੂ, ਮਿਲਣੀਆਂ ਮੁਲਣੀਆਂ ਵੀ ਕਰਨ ਜਾਣਗੇ, ਉਦੋਂ ਗੱਡੀਆਂ ਘੇਰਾਂਗੇ।
ਹਾਂ
ਪੈਸੀ ਪੈਸਾ ਤੇਰੀ ਕੋਠੀ ਬਣਾ ਦੂੰ ਮੈਂ।
ਤੂੰ ਐ ਐ ਰੁੱਸਿਆ ਨਾ ਕਰੇ।
ਉਹ ਤੈਤੋਂ ਤਾਂ ਕਾਲੂ ਰੁੱਤਦਾ ਬਲਾਡੋ, ਤੂੰ ਤਾਂ ਬੜੀ ਖੱਡਾ ਹੈ।
ਇਹ ਆਈ ਸ਼ੇਰ ਹੋਈ ਝੋਟੇ, ਮਤਲਬ ਹਰੇਕ ਥਾਂ ਮੂਹਰੇ ਕਹਿ ਦੇਣਾ ਵੀ ਸਾਡਾ ਪ੍ਰਧਾਨ ਬਣ ਵੀ ਜੇ।
ਹਾਏ ਆ ਹਾਏ ਆਏ ਹਾਏ, ਤੁਹਾਰਾ ਦਿਲ ਦਿਲ ਜਿੱਤ ਲਿਆ ਤੈਂ, ਝੋਟਾ ਕਹਿਤਾ ਲੈ ਜਦੋਂ ਤੱਕ।
ਹਾਂ ਝੋ ਝੋਟੇ ਹੋਈ ਦੇਖਦਾ।
ਆ ਹਾਂ, ਬਕ ਚੱਲ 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 ਥੋੜਾ।
ਚੱਲੀਏ ਫਿਰ ਆਪਾਂ। ਹੈਂ, ਮੈਂ ਚੱਕਾ ਝੋਲਾ।